ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਾਪੁ ਸਾਹਿਬ ਦੀ ਸੰਥਿਆ ਆਪਾਂ ਕਰ ਰਹੇ ਹਾਂ ਤੇ ਅਠਾਈ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਸਨ। ਅੱਗੇ ਸ਼ੁਰੂ ਹੁੰਦਾ ਹੈ ਚਾਚਰੀ ਛੰਦ ਤੁਵੈ ਪ੍ਰਸਾਦ ਤੁਵੈ, ਤੱਤੇ ਔਂਕੜ ਐੜੇ ਦਲਾਵਾਂ। ਤੁਵੈ ਉਚਾਰਨ ਕਰਨਾ, ਤੱਤਾ ਦੇ ਪੈਰ ਵਿੱਚ ਅੱਧਾ ਵਾਵਾ ਲੱਗਾ ਹੈ, ਉਚਾਰਨ ਵਾਸਤੇ ਤੱਤੇ ਔਂਕੜ ਐੜੇ ਦਲਾਵਾਂ ਤੁਵੈ ਪ੍ਰਸਾਦ। ਅਰੂਪ ਹੈ, ਇਹ ਸੰਗਤ ਜੀ ਧਿਆਨ ਰੱਖਣਾ ਕਿ ਇੱਥੇ ਸਾਰੇ ਸ਼ਬਦਾਂ ਦੇ ਅੱਗੇ ਐੜਾ ਲੱਗਾ ਹੋਇਆ ਹੈ, ਐੜਾ ਉਚਾਰਨ ਕਰਨਾ। ਅਰੂਪ ਹੈ, ਹੈ ਤੇ ਬਿੰਦੀ ਹੈ, ਧਿਆਨ ਰੱਖਣਾ ਬਿੰਦੀ ਵੀ ਨਾਲ ਪੜ੍ਹਨੀ ਹੈ। ਅਰੂਪ ਹੈ, ਅਨੂਪ ਹੈ, ਅਜੂ ਹੈ, ਅਜੂ ਨਹੀਂ ਕਹਿਣਾ, ਅਜੂ, ਐੜਾ ਸੰਬੰਧਕ ਲਾ ਕੇ ਅਜੂ ਹੈ। ਅਭੂ ਹੈ, ਅਭੂ ਨਹੀਂ ਕਹਿਣਾ ਸੰਗਤ ਜੀ, ਇਸ ਦਾ ਉਚਾਰਨ ਹੈ ਅਭੂ ਹੈ, ਅਭੂ ਹੈ, ਅਲੇਖ ਹੈ, ਅਭੇਖ ਹੈ, ਅਨਾਮ ਹੈ, ਅਕਾਮ ਹੈ, ਅਧੇ ਹੈ। ਅਧੇ ਬੋਲਣਾ, ਅਧੇ ਨਹੀਂ ਕਹਿਣਾ, ਅਧੇ, ਐੜਾ ਸੰਬੰਧਕ ਲਾ ਕੇ ਅਧੇ ਹੈ, ਅਭੇ ਹੈ, ਅਭੇ ਕਹਿਣਾ ਸੰਗਤ ਜੀ, ਅਭੇ ਨਹੀਂ ਬੋਲਣਾ, ਇਹ ਧਿਆਨ ਰੱਖਣਾ। ਅਧੇ ਹੈ, ਅਭੇ ਹੈ, ਅਜੀਤ ਹੈ, ਅਭੀਤ ਹੈ, ਤ੍ਰਿਮਾਨ ਹੈ, ਨਿਧਾਨ ਹੈ, ਤ੍ਰਿਵਰਗ ਹੈ, ਅਸਰਗ ਹੈ। ਅਸਰਗ ਬੋਲਣਾ ਐੜਾ ਸੰਬੰਧਕ ਲਾ ਕੇ, ਅਸਰਗ ਹੈ, ਅਨੀਲ ਹੈ, ਅਨਾਦ ਹੈ, ਅਜੇ ਹੈ, ਅਜੇ ਨਹੀਂ ਕਹਿਣਾ ਸੰਗਤ ਜੀ, ਧਿਆਨ ਰੱਖਣਾ ਅਜੇ, ਐੜਾ ਸੰਬੰਧਕ ਲਾ ਕੇ ਅਜੇ ਹੈ, ਆਜ਼ਾਦ ਹੈ, ਅਜਨਮ ਹੈ, ਅਜਨਮ ਬੋਲਣਾ, ਅਜਨਮ ਨਹੀਂ ਕਹਿਣਾ, ਅਜਨਮ ਹੈ, ਅਬਰਨ ਹੈ, ਅਭੂਤ ਹੈ, ਅਭਰਨ ਹੈ, ਅਭਰਨ ਬੋਲਣਾ ਹੈ, ਅਭਰਨ ਹੈ, ਅਗੰਜ ਹੈ, ਅਭੰਜ ਹੈ, ਅਝੂਜ ਹੈ, ਅਝੰਜ ਹੈ, ਅਮੀਕ ਹੈ, ਰਫੀਕ ਹੈ, ਅਧੰਦ ਹੈ, ਅਬੰਧ ਹੈ, ਨਿਰਬੂਝ ਹੈ, ਅਸੂਝ ਹੈ, ਅਕਾਲ ਹੈ, ਅਜਾਲ ਹੈ, ਅਲਾਹ ਹੈ, ਅਜਾਹ ਹੈ, ਅਨੰਤ ਹੈ, ਮਹੰਤ ਹੈ, ਅਲੀਕ ਹੈ, ਨਿਰਸਰੀਕ ਹੈ। ਨਿਰਸਰੀਕ ਜਲਦੀ ਦੇ ਨਾਲ ਪੜ੍ਹਨਾ, ਪੈਰ ਵਿੱਚ ਰਾਰੇ ਲੱਗੇ ਨੇ। ਨਿਰਸਰੀਕ ਹੈ, ਨਿਰਲੰਭ ਹੈ, ਅਸੰਭ ਹੈ, ਅਗੰਮ ਹੈ, ਅਜਮ ਹੈ, ਅਭੂਤ ਹੈ, ਅਛੂਤ ਹੈ, ਅਲੋਕ ਹੈ, ਅਸ਼ੋਕ ਹੈ, ਅਕਰਮ ਹੈ, ਅਕਰਮ, ਅਕਰਮ ਪੜ੍ਹਨਾ, ਅਕਰਮ ਹੈ, ਅਭਰਮ ਹੈ, ਅਜੀਤ ਹੈ, ਅਭੀਤ ਹੈ, ਅਬਾਹ ਹੈ, ਅਗਾਹ ਹੈ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ, ਅਨੇਕ ਹੈ, ਫਿਰ ਏਕ ਹੈ। ਭੁਜੰਗ ਪ੍ਰਿਆਤ ਛੰਦ। ਭੁਜੰਗ ਬੋਲਣਾ, ਭੁਜੰਗ ਝੱਜਾ ਨਹੀਂ ਬੋਲ ਦੇਣਾ, ਜੱਜਾ ਲੱਗਾ, ਧਿਆਨ ਰੱਖਣਾ। ਭੁਜੰਗ ਪ੍ਰਿਆਤ, ਪੱਪਾ ਰਾਰਾ ਐੜੇ ਕੰਨਾ ਤੱਤਾ, ਪ੍ਰਿਆਤ ਛੰਦ। ਨਮੋ ਸਰਬ ਮਾਨੇ ਸਮਸਤੀ ਨਿਧਾਨੇ, ਸਮਸਤੀ ਪੜ, ਸਮਸਤੀ ਨਹੀਂ ਕਹਿਣਾ, ਸਮਸਤੀ ਇਕੱਠਾ ਪੜਨਾ, ਸਮਸਤੀ ਨਿਧਾਨੇ। ਨਮੋ ਦੇਵ ਦੇਵੇ ਅਭੇਖੀ ਅਭੇਵੇ, ਨਮੋ ਕਾਲ ਕਾਲੇ, ਨਮੋ ਕਾਲ ਕਾਲੇ ਨਹੀਂ ਕਹਿਣਾ, ਕਾਲ ਕਾਲੇ ਇਸ ਤਰ੍ਹਾਂ ਪੜਨਾ। ਨਮੋ ਸਰਬ ਪਾਲੇ, ਨਮੋ ਸਰਬ ਗੌਣੇ, ਨਮੋ ਸਰਬ ਭੌਣੇ, ਅਨੰਗੀ ਅਨਾਥੇ ਨਿਰਸੰਗੀ ਪਰਮਾਥੇ। ਨਮੋ ਭਾਨ ਭਾਨੇ, ਨਮੋ ਮਾਨ ਮਾਨੇ, ਨਮੋ ਚੰਦਰ ਚੰਦਰੇ, ਨਮੋ ਭਾਨ ਭਾਨੇ, ਨਮੋ ਗੀਤ ਗੀਤੇ, ਨਮੋ ਤਾਨ ਤਾਨੇ, ਨਮੋ ਨਿਰਤ ਨਿਰਤੇ, ਨਮੋ ਨਾਦ ਨਾਦੇ, ਨਮੋ ਪਾਨ ਪਾਨੇ, ਨਮੋ ਬਾਦ ਬਾਦੇ। ਅਨੰਗੀ ਅਨਾਮੇ ਸਮਸਤੀ ਸਰੂਪੇ, ਸਮਸਤੀ ਕਹਿਣਾ ਹੈ, ਸਮਸਤੀ ਨਹੀਂ ਬੋਲਣਾ, ਸਮਸਤੀ ਸਰੂਪੇ। ਪਰਭੰਗੀ ਪਰਮਾਥੇ ਸਮਸਤੀ ਵਿਭੂਤੇ। ਕਲੰਕੰ ਕਲੰਕੰ ਕੱਕੇ ਉੱਤੇ ਟਿੱਪੀ ਲਾ ਕੇ ਕਲੰਕੰ ਬਿਨਾ ਨੇ ਕਲੰਕੀ, ਨੇ ਕਲੰਕੀ ਸਰੂਪੇ। ਨਮੋ ਰਾਜ ਰਾਜੇਸੁਰੰ ਸੁਰੰ, ਰਾਰੇ ਕੰਨਾ ਜੱਜੇ ਲਾ ਸੱਸੇ ਔਂਕੜ ਐੜਾ ਤੇ ਰਾਰੇ ਟਿੱਪੀ, ਸੱਸੇ ਔਂਕੜ ਐੜਾ ਰਾਰੇ ਟਿੱਪੀ ਉਚਾਰਨ ਕਰਨਾ। ਰਾਜੇਸੁਰੰ ਸੁਰੰ ਪਰਮ ਰੂਪੇ। ਨਮੋ ਜੋਗ ਜੋਗੇਸੁਰੰ, ਇਹ ਵੀ ਉਸੇ ਤਰ੍ਹਾਂ ਸੱਸੇ ਔਂਕੜ ਐੜਾ ਰਾਰੇ ਟਿੱਪੀ ਬਣ ਜਾਣਾ। ਜੋਗੇਸੁਰੰ ਪਰਮ ਸਿੱਧੇ, ਨਮੋ ਰਾਜ ਰਾਜੇਸੁਰੰ ਪਰਮ ਬਿਰਧੇ, ਨਮੋ ਸ਼ਸਤਰ ਪਾਣੇ, ਨਮੋ ਅਸਤਰ ਮਾਣੇ, ਨਮੋ ਪਰਮ ਗਿਆਤਾ, ਗੱਗੇ ਸਿਹਾਰੀ ਐੜੇ ਕੰਨਾ ਤੱਤੇ ਕੰਨਾ ਗਿਆਤਾ। ਨਮੋ ਲੋਕ ਮਾਤਾ, ਮਾਤਾ ਨਹੀਂ ਕਹਿਣਾ ਮਾਤਾ। ਭੇਖੀ ਆ ਭਰਮੀ ਆ ਭੋਗੀ ਆ ਭੁਗਤੇ।
ਨਮੋ ਜੋਗ ਜੋਗੇਸ਼ਵਰੰ ਪਰਮ ਜੁਗਤੇ। ਨਮੋ ਨਿਤ ਨਾਰਾਇਣੇ ਕਰੂਰ ਕਰਮੇ ਕਰੂਰ ਕਰਮੇ। ਨਮੋ ਪ੍ਰੇਤ ਅਪ੍ਰੇਤ ਦੇਵੇ ਸੋ ਧਰਮੇ। ਨਮੋ ਰੋਗ ਹਰਤਾ ਨਮੋ ਰਾਗ ਰੂਪੇ। ਨਮੋ ਸਾਹ ਸਾਹੰ ਨਮੋ ਭੂਪ ਭੂਪੇ। ਨਮੋ ਦਾਨ ਦਾਨੇ ਨਮੋ ਮਾਨ ਮਾਨੇ। ਨਮੋ ਰੋਗ ਰੋਗੇ ਨਮਸਤੰ ਇਸਨਾਨੰ। ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ। ਨਮੋ ਇਸ਼ਟ ਇਸ਼ਟੇ ਨਮੋ ਤੰਤਰ ਤੰਤਰੰ। ਸਦਾ ਸਚਦਾਨੰਦ ਸਰਬੰ ਪਰਨਾਸੀ। ਅਨੂਪੇ ਅਰੂਪੇ ਸਮਸਤੁਲ ਨਿਵਾਸੀ। ਸਦਾ ਸਿੱਧ ਦਾ ਬੁੱਧ ਦਾ ਬਿਰਧ ਕਰਤਾ। ਅਦੋ ਉਰਦ ਅਰਧੰ ਅਗੰ ਓਗ ਹਰਤਾ। ਅਦੋ ਅਦੋ ਬੋਲਣਾ, ਅਧੋ ਨਹੀਂ ਕਹਿ ਦੇਣਾ। ਅਦੋ ਉਰਦ ਅਰਧੰ ਅਗੰ ਅਗੰ ਓਗ ਹਰਤਾ। ਪਰਮ ਪਰਮ ਪਰਮੇਸ਼ਵਰੰ ਪਰਮੇਸ਼ਵਰੰ ਸੱਸੇ ਔਂਕੜ ਐੜਾ ਰਾਰੇ ਟਿੱਪੀ। ਪਰਮੇਸ਼ਵਰੰ ਪੁਰਸ਼ ਪਾਲੰ ਸਦਾ ਸਰਬਦਾ ਸਿੱਧ ਦਾਤਾ ਦਿਆਲੰ ਅਛੇਦੀ ਅਭੇਦੀ ਅਨਾਮੰ ਅਕਾਮੰ। ਸਮਸਤੋ ਪ੍ਰਾਜੀ, ਸਮਸਤੋ ਪ੍ਰਾਜੀ ਇਕੱਠਾ ਪਾਠ ਹੈ। ਸਮਸਤੋ ਪ੍ਰਾਜੀ ਸਮਸਤਸਤਾਮੰ ਸਮਸਤਸਤਾਮੰ। ਸੋ ਸੰਗਤ ਜੀ, ਇਕਾਹਠ ਪੌੜੀਆਂ ਆਪਣੀਆਂ ਇੱਥੇ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।